ਪਟਿਆਲਾ ਦੇ ਵਿੱਚ ਇੱਕ ਆਟੋ ਡਰਾਈਵਰ ਦੇ ਵੱਲੋਂ ਇੱਕ ਕੁੜੀ ਦੇ ਨਾਲ ਗਲਤ ਹਰਕਤ ਕਰਨੀ ਮਹਿੰਗੀ ਪੈ ਗਈ, ਜਿਸ ਦੀ ਸ਼ਿਕਾਇਤ ਜਿਹੜੀ ਹੈ ਕੁੜੀ ਨੇ ਆਪਣੇ ਮਾਪਿਆਂ ਨੂੰ ਕੀਤੀ। ਇਸ ਪ੍ਰਵਾਸੀ ਆਟੋ ਡਰਾਈਵਰ ਨੂੰ ਲੱਭ ਕੇ ਉਸ ਦਾ ਕੁਟਾਪਾ ਚਾੜਿਆ ਗਿਆ ਹੈ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਿਹਾ ਹੈ। ਦੱਸਦੇ ਕਿ ਲੋਕਾਂ ਦੇ ਵੱਲੋਂ ਜਿਹੜਾ ਹੈ ਇਸ ਆਟੋ ਡਰਾਈਵਰ ਨੂੰ ਕੁੱਟਿਆ ਗਿਆ ਅਤੇ ਇਸ ਤੋਂ ਮੁਆਫੀ ਵੀ ਮੰਗਵਾਈ ਗਈ। ਕੁਟਾਪਾ ਚਾੜਨ ਵਾਲਿਆਂ ਦੇ ਵਿੱਚ ਆਟੋ ਡਰਾਈਵਰ ਵੀ ਸ਼ਾਮਲ ਸਨ। ਪਟਿਆਲਾ ਦੇ ਲਾਹੌਰੀ ਗੇਟ ਥਾਣਾ ਪੁਲਿਸ ਨੇ ਆਟੋ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਨਾਲ ਹੀ ਕੁੜੀ ਦੇ ਉਸ ਦੇ ਮਾਪਿਆਂ ਦੀ ਸ਼ਿਕਾਇਤ ਤੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮਨਜੀਤ ਹੈ ਜੀ।
ਮਨਜੀਤ ਜੀ, ਕੀ ਮਾਮਲਾ ਕੀ ਹੈ, ਤੁਸੀਂ ਥਾਣੇ ਆਏ ਹੋ?
ਮੇਰੀ ਬੇਟੀ ਨਾਲ ਜੀ ਆਟੋ ਚਾਲਕ ਨੇ ਗਲਤ ਹਰਕਤ ਕੀਤੀ ਹੈ।
ਕੌਣ ਆਟੋ ਚਾਲਕ ਹੈ ਜੀ, ਕੀ ਉਹਦਾ ਨਾਮ ਵਗੈਰਾ ਹੈ?
ਪਤਾ ਨਹੀਂ ਜੀ ਸਾਨੂੰ, ਵੈਸੇ ਉਹ ਪੰਜਾਬੀ ਨਹੀਂ ਹੈਗਾ, ਬਿਹਾਰ ਯੂਪੀ ਦਾ ਸ਼ਾਇਦ ਹੈਗਾ।
ਉਹ ਸਕੂਲ ਵੱਲੋਂ ਲਗਾਇਆ ਗਿਆ ਸੀ ਜਾਂ ਤੁਸੀਂ ਆਪਣੇ ਵੱਲੋਂ ਲਾਇਆ ਸੀ?
ਨਹੀਂ, ਕੁਛ ਨਹੀਂ ਸੀਗਾ, ਵੈਸੇ ਹੀ ਮੇਰੀ ਬੇਟੀ ਆ ਰਹੀ ਸੀਗੀ, ਉਹਨੇ ਗੁੜੀਆ ਨੂੰ ਰੋਕ ਕੇ ਆਟੋ ਵਿੱਚ ਬਿਠਾ ਲਿਆ। ਥੋੜ੍ਹੀ ਦੇਰ ਬਾਅਦ ਉਹ ਕਹਿਣ ਲੱਗਾ ਅੱਗੇ ਬੈਠ ਜਾ, ਗੁੜੀਆ ਅੱਗੇ ਬੈਠ ਗਈ। ਉਹਨੇ ਇਹਨੂੰ ਅੱਗੇ ਬਿਠਾ ਕੇ ਕੁੜੀ ਨਾਲ ਗਲਤ ਹਰਕਤ ਕੀਤੀ ਹੈ।
ਜੀ।
ਗੁੜੀਆ ਨੇ ਰੌਲਾ ਪਾਇਆ ਤੇ ਆ ਕੇ ਉਹਨੇ ਮੰਦਰ ਕੋਲੇ ਉਹਨੂੰ ਬੋਲਿਆ ਕਿ ਅੰਕਲ ਮੈਨੂੰ ਉਤਾਰ ਦਿਓ ਥੱਲੇ, ਤੇ ਉਹਨੇ ਗੁੜੀਆ ਨੂੰ ਉਤਾਰਤਾ ਥੱਲੇ ਤੇ ਉਹ ਟੀਚਰ ਕੋਲੇ ਗਈ ਸਿੱਧੀ, ਆਪਣੀ ਟੀਚਰ ਨੂੰ ਆਪਣਾ ਹਾਲ ਦੱਸਿਆ। ਟੀਚਰ ਨੇ ਮੈਨੂੰ ਫੋਨ ਕੀਤਾ ਤੇ ਸਕੂਲ ਅਸੀਂ ਗਏ ਆ, ਸਾਰਾ ਕੁਝ ਟੀਚਰ ਨੇ ਸਾਨੂੰ ਦੱਸਿਆ, ਤਾਂ ਜਾ ਕੇ ਕਿਤੇ ਇਹਦੇ ਪਾਪਾ ਨੇ ਇਹਨੂੰ ਲੱਭਿਆ ਹੈਗਾ ਬੱਸ ਸਟੈਂਡ ਕੋਲੇ ਆ ਕੇ।
ਜੀ। ਬੱਚੀ ਨੇ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਕਿੱਦਾਂ?
ਹਾਂਜੀ।
ਠੀਕ ਹੈ।